ਬਟਾਲਾ ਸ਼ਹਿਰ ਦੀ ਉਹ ਹਵੇਲੀ ਜਿਸ ਨੂੰ ਬਣਾਉਣ ਲੱਗੇ ਮੁੱਕ ਗਿਆ ਸੀ ਬਟਾਲੇ ਸ਼ਹਿਰ ਦਾ ਲੋਹਾ। ਅੱਜ ਇਸ ਹਵੇਲੀ ਦੀ ਗੱਲ ਕਰਾਂਗੇ ਜਿਹਨੂੰ ਉੱਨੀ ਸੌ ਨੱਬੇ ਦੇ ਵਿੱਚ ਦੋ ਭਰਾਵਾਂ ਕੰਨੀਓਂ ਬਣਾਇਆ ਜਾਂਦਾ ਹੈ। ਦੂਰ ਦੂਰ ਤੋਂ ਆਉਂਦੇ ਸੀ ਲੋਕ ਦੇਖਣ। ਕੌਣ ਕਰਦਾ ਸੀ ਇਸ ਹਵੇਲੀ ਤੇ ਰਾਜ? ਲੋਕ ਕਰਦੇ ਸੀ ਟਿਚਰਾ ਤਾਂ ਬਣਾ ਦਿੱਤੀ ਆਲੀਸ਼ਾਨ ਹਵੇਲੀ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਖਾਲਸਾ ਜੀ ਇਹ ਦੇਖਦਿਆਂ ਨੂੰ?
ਮਹਾਰਾਜ, ਅਸੀਂ ਤੇ ਬਹੁਤ ਸਾਡੀ ਛੋਟੀ ਉਮਰ ਆ, ਇਹ ਤਾਂ ਕਾਫੀ ਲੰਮਾ ਸਮਾਂ ਸਾਡੇ ਪੜਦਾਦਾ ਦੇ ਵੇਲੇ ਦੀ ਬਣੀ, ਕੋਈ ਸੌ ਸਾਲ ਤੋਂ ਉੱਪਰ ਦਾ ਹੀ ਸਮਾਂ।
ਇਹ ਜਿਹੜੀਆਂ ਕੰਧਾਂ ਬਣਾਈਆਂ ਹੋਈਆਂ, ਇਹ ਕੰਧਾਂ ਦੀ ਮੋਟਾਈ ਮੇਰੇ ਹਿਸਾਬ ਨਾਲ ਤੀਹ ਕੁ ਇੰਚੀ ਹੋਊਗੀ। ਜਿੱਥੇ ਆਪਾਂ ਨੌਂ ਇੰਚੀ ਦੀ ਗੱਲ ਕਰੀਏ ਤਾਂ ਇਹ ਤੀਹ ਕੁ ਇੰਚੀ ਹੋਊਗੀ। ਇੱਥੇ ਕੰਧਾਂ ਜਿਹੜੀਆਂ ਉਹ ਟੁੱਟੀਆਂ ਨੇ, ਤਾਂ ਪੌੜੀਆਂ ਟੁੱਟੀਆਂ ਹੋਈਆਂ ਨੇ, ਜਾਨ ਦਾ ਖਤਰਾ ਵੀ ਹੋ ਸਕਦਾ, ਪਰ ਕੈਮਰਾਮੈਨ ਨੂੰ ਕਹੂੰਗਾ ਧਿਆਨ ਦੇ ਨਾਲ।
ਸ਼ਹਿਰ ਜਦੋਂ ਲੋਹਾ ਵੀ ਘੱਟ ਹੀ ਸੀਗਾ, ਚਲੋ ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ ਤਾਦਾਦ। ਉਦੋਂ ਅਸੀਂ ਬਟਾਲੇ ਸ਼ਹਿਰ ਦਾ ਲੋਹਾ ਵੀ ਮੁੱਕ ਗਿਆ ਸੀਗਾ। ਉਹ ਵੇਖ ਵੇਖਣ ਆਏ ਉੱਥੋਂ ਦੇ ਲਾਲੇ ਵੀ ਇਹ ਕੀ ਬਣ ਡਿਆ ਜਿੱਥੇ ਇੰਨਾ ਲੋਹਾ ਜਾਣ ਡਿਆ।
ਅੱਛਾ, ਇਹ ਪੱਥਰ ਲਾਹੌਰ ਤੋਂ ਆਇਆ ਸੀ ਜਾਂ ਬਾਹਰੋਂ ਆਇਆ ਸੀ ਕਿਤੋਂ, ਪਰ ਇਹ ਪੱਥਰ ਦੀ ਚਮਕ ਅੱਜ ਵੀ ਓਨੀ ਹੈ। ਥੱਲੇ ਜਿਹੜਾ ਪੱਥਰ ਲੱਗਿਆ ਉਹਦੀ ਵੀ ਚਮਕ ਓਨੀ ਹੈ, ਪਰ ਇਹ ਸਭ ਕੁਝ ਹੁਣ ਢਹਿ ਢੇਰੀ ਹੁੰਦਾ ਨਜ਼ਰ ਆ ਰਿਹਾ ਹੈ।
ਤਾਂ ਫਿਰ ਕਈ ਵਾਰੀ ਪਿੰਡ ਦੇ ਲੋਕ ਕਹਿ ਹੀ ਦਿੰਦੇ ਨੇ ਵੀ ਚਲੋ ਹੋਊਗਾ ਤੇ ਉੱਥੇ ਹੋਊਗਾ, ਇੱਥੇ ਸਾਨੂੰ ਕੀ ਪਤਾ ਵੀ ਤੁਹਾਡਾ ਕਿੰਨਾ।
ਹੂੰ
ਫਿਰ ਉਹਨਾਂ ਨੇ ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਜ਼ਮੀਨ ਵੀ ਖਰੀਦੀ।
ਹੂੰ
ਕੁਛ ਉਹਨਾਂ ਦੀ ਪਹਿਲਾਂ ਵੀ ਸ਼ਾਇਦ ਹੋ ਸਕਦੀ ਆਪਣੀ ਨਿੱਜੀ ਜ਼ਮੀਨ ਵੀ ਇੱਥੇ, ਤੇ ਉਹ ਉਹ ਸੌ ਕਿੱਲੇ ਤੋਂ ਉੱਪਰ ਜ਼ਮੀਨ ਸ਼ਾਇਦ ਇਹਨਾਂ ਖਰੀਦ ਕੇ ਫਿਰ ਇਹਨਾਂ ਨੇ ਇਹ ਇਹ ਨਕਸ਼ਾ ਬਾਹਰੋਂ ਲਿਆਂਦਾ, ਫਿਰ ਇੱਥੇ ਦੋ ਭੱਠੇ ਲਾ ਕੇ ਫਿਰ ਇਹਨੂੰ ਸਾਰਾ ਕੋਠੀ ਨੂੰ ਤਿਆਰ ਕਰਾਇਆ।
ਹੂੰ ਜੀ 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 ਜੀ। ਅੱਜ ਮੈਂ ਚੋਣਾ ਪਿੰਡ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੇ ਵਿੱਚ ਖੜਾ, ਇੱਕ ਅਜਿਹੀ ਹਵੇਲੀ ਜੋ ਅੱਜ ਕੱਲ ਗੁੰਮਨਾਮ ਹੋ ਗਈ ਹੈ, ਸੁਨਸਾਨ ਹੋ ਚੁੱਕੀ ਹੈ, ਜਿਹਦਾ ਅੱਜ ਕੱਲ ਕੋਈ ਮਾਲਕ ਨਹੀਂ ਹੈ। ਇਹ ਹਵੇਲੀ ਦੀ ਗੱਲ ਕਰੀਏ ਤਾਂ ਅਠਾਰਾਂ ਸੌ ਨੱਬੇ ਦੇ ਵਿੱਚ ਇੱਥੇ ਦੋ ਭਰਾ ਰਹਿੰਦੇ ਸੀ। ਦੋਵੇਂ ਭਰਾ ਗਰੀਬ ਪਰਿਵਾਰ ਦੇ ਵਿੱਚੋਂ ਸੀ, ਮੱਝਾਂ ਚਾਰਨ ਦਾ ਕੰਮ ਕਰਦੇ ਸੀ। ਇੱਕ ਦਾ ਨਾਮ ਹਾਕਮ ਸਿੰਘ ਸੀ, ਇੱਕ ਦਾ ਨਾਮ ਹਰਨਾਮ ਸਿੰਘ ਸੀ। ਇਹ ਭਰਾ ਖੁੱਲਾ ਖਾਣਾ ਪੀਣਾ ਕਰਕੇ ਸ਼ਾਮ ਨੂੰ ਜਿਹੜੀ ਭਲਵਾਨੀ ਕਰਦੇ ਸੀ ਪਿੰਡ ਦੇ ਮੁੰਡਿਆਂ ਦੇ ਨਾਲ, ਆਪਣੇ ਦੋਸਤਾਂ ਦੇ ਨਾਲ। ਉਸ ਤੋਂ ਬਾਅਦ ਇਹਨਾਂ ਦੀ ਕਿਸਮਤ ਨੇ ਇੱਕ ਅਜਿਹਾ ਮੋੜ ਲਿਆ ਜਿਸ ਦੇ ਵਿੱਚ ਇਹਨਾਂ ਦੀ ਖੇਡ ਦਾ ਪ੍ਰਦਰਸ਼ਨ ਕਲਕੱਤੇ ਦੇ ਵਿੱਚ ਹੋਇਆ। ਕਲਕੱਤੇ ਦੇ ਵਿੱਚ ਇਹਨਾਂ ਨੇ ਕੁਸ਼ਤੀ ਖੇਡੀ। ਕੁਸ਼ਤੀ ਖੇਡਦੇ ਖੇਡਦੇ ਇਹ ਅੰਗਰੇਜ਼ਾਂ ਦੀਆਂ ਅੱਖਾਂ ਦੇ ਵਿੱਚ ਆ ਗਏ। ਅੰਗਰੇਜ਼ਾਂ ਨੇ ਇਹਨਾਂ ਦੀ ਖੇਡ ਦਾ ਮੁੱਲ ਪਾਇਆ ਤੇ ਇਹਨਾਂ ਨੂੰ ਕਿਸੇ ਕਲੱਬ ਦੇ ਥਰੂ ਇੰਡੋਨੇਸ਼ੀਆ ਦੇ ਵਿੱਚ ਲੈ ਗਏ। ਇੰਡੋਨੇਸ਼ੀਆ ਦੇ ਵਿੱਚ ਜਾ ਕੇ ਇੱਕ ਭਰਾ ਦਾ ਵਿਆਹ ਉੱਥੋਂ ਦੇ punjabi ਪਰਿਵਾਰ, ਅਮੀਰ ਪਰਿਵਾਰ ਦੀ ਲੜਕੀ ਦੇ ਨਾਲ ਹੋਇਆ। ਲੜਕੀ ਦੇ ਨਾਲ ਵਿਆਹ ਹੋਣ ਤੋਂ ਬਾਅਦ ਇਹ ਪਰਿਵਾਰ ਨੇ ਇੰਡੋਨੇਸ਼ੀਆ ਦੇ ਵਿੱਚ ਬੜੀ ਮਿਹਨਤ ਕੀਤੀ ਤੇ ਬਹੁਤ ਕੁਝ ਬਣਾਇਆ। ਬਹੁਤ ਕੁਝ ਬਣਾਉਣ ਦੀ ਗੱਲ ਕਰੀਏ ਤਾਂ ਇੰਡੋਨੇਸ਼ੀਆ ਮੈਦਾਨ ਦੇ ਵਿੱਚ, ਮੈਦਾਨ ਸ਼ਹਿਰ ਦੇ ਵਿੱਚ ਇਸ ਇੱਕ ਭਰਾ ਦਾ ਵਿਆਹ ਹੋਇਆ, ਤਾਂ ਉੱਥੇ ਇੰਡੋਨੇਸ਼ੀਆ ਦੇ ਮੈਦਾਨ ਸ਼ਹਿਰ ਦੇ ਵਿੱਚ ਸੋਲਾਂ ਸਿਨੇਮੇ ਸੀ। ਸੋਲਾਂ ਦੇ ਵਿੱਚੋਂ ਚੌਦਾਂ ਸਿਨੇਮਿਆਂ ਦੇ ਮਾਲਿਕ ਇਹ ਭਰਾ ਸੀ। ਇਹਨਾਂ ਭਰਾਵਾਂ ਨੇ ਮਿਹਨਤ ਕੀਤੀ। ਜਦ ਇਹ ਭਰਾ ਥੋੜੇ ਸਮੇਂ ਬਾਅਦ ਪਿੰਡ ਰਹਿਣ ਆਏ, ਚੋਣਾ ਪਿੰਡ ਰਹਿਣ ਆਏ, ਤਾਂ ਦੂਜੇ ਭਰਾ ਦਾ ਵਿਆਹ ਕਰਨਾ ਸੀ। ਦੂਜੇ ਭਰਾ ਦੇ ਵਿਆਹ ਨੂੰ ਕਰਨ ਦੇ ਲਈ ਜਦੋਂ ਲੋਕ ਰਿਸ਼ਤਾ ਦੇਖਣ ਆਉਂਦੇ ਸੀ ਦੂਜੇ ਭਰਾ ਦਾ, ਤਾਂ ਘਰ ਦੇਖ ਕੇ ਮੁੱਕਰ ਜਾਂਦੇ ਸੀ, ਘਰ ਦੇਖ ਕੇ ਮਨਾ ਕਰ ਦਿੰਦੇ ਸੀ ਵੀ ਇੱਥੇ ਅਸੀਂ ਵਿਆਹ ਨਹੀਂ ਕਰਾਂਗੇ, ਇਹ ਘਰ ਚੰਗਾ ਨਹੀਂ ਹੈ। ਤਾਂ ਦੋਵਾਂ ਭਰਾਵਾਂ ਨੇ ਬੈਠ ਕੇ ਰਾਇ ਕੀਤੀ ਵੀ ਕਿਉਂ ਨਾ ਆਪਾਂ ਇੱਕ ਚੰਗਾ ਜਿਹਾ ਘਰ ਬਣਾਈਏ, ਕਿਉਂ ਨਾ ਆਪਾਂ ਚੰਗੀ ਜਿਹੀ ਹਵੇਲੀ ਬਣਾਈਏ। ਤਾਂ ਦੋਵਾਂ ਭਰਾਵਾਂ ਨੇ ਇਸ ਹਵੇਲੀ ਨੂੰ ਬਣਾਉਣ ਦੇ ਲਈ ਪਹਿਲਾਂ ਤਾਂ ਦੋ ਭੱਠੇ ਲਾਏ, ਜਿਨ੍ਹਾਂ ਦਾ ਸਬੂਤ ਇਸ ਪਿੰਡ ਦੇ ਲੋਕ ਦਿੰਦੇ ਨੇ, ਕਿਉਂਕਿ ਪਿੰਡ ਦੇ ਲੋਕ ਇਹ ਵੀ ਕਹਿੰਦੇ ਨੇ ਇੱਕ ਭੱਠੇ ਦੇ ਜਿਹੜੇ ਨਾਮੋ ਨਿਸ਼ਾਨ ਨੇ ਉਹ ਪਿੰਡਾਂ ਇਸ ਪਿੰਡ ਦੇ ਵਿੱਚ ਨੇ, ਬੇਸ਼ੱਕ ਹੁਣ ਪੈਲੀਆਂ ਵੱਲ ਲਈਆਂ ਗਈਆਂ ਤਾਂ ਖੱਡੇ ਦਿਖਾਈ ਦਿੰਦੇ ਨੇ। ਇਸ ਹਵੇਲੀ ਨੂੰ ਬਣਾਉਣ ਦੇ ਲਈ ਦੋ ਕਰੋੜ ਤੇ ਚਾਲੀ ਲੱਖ ਇੱਟ ਲੱਗੀ। ਉਸ ਤੋਂ ਬਾਅਦ ਇਸ ਹਵੇਲੀ ਨੂੰ ਬਣਾਉਣ ਦੇ ਲਈ ਜਿਹੜੀਆਂ ਛੱਤਾਂ ਤੇ ਲੋਹਾ ਵਰਤਿਆ ਗਿਆ, ਗਾਡਰਾਂ ਵਰਤੀਆਂ ਗਈਆਂ। ਇਹ ਜਿਹੜੀਆਂ ਛੱਤਾਂ ਉਹ ਬੱਤੇ ਦੀਆਂ ਨਹੀਂ ਬਣੀਆਂ, ਗਾਡਰਾਂ ਦੇ ਨਾਲ ਪੱਤੀਆਂ ਦੇ ਨਾਲ ਲਾਇਆ ਗਿਆ। ਇਸ ਹਵੇਲੀ ਨੂੰ ਬਣਾਉਣ ਦੇ ਲਈ ਇੰਨਾ ਲੋਹਾ ਮੁੱਕਿਆ ਕਿ ਬਟਾਲੇ ਦੇ ਸੇਠ ਸੀ ਉਹ ਇਹਨੂੰ ਵੇਖਣ ਆ ਗਏ ਵੀ ਇੰਨਾ ਲੋਹਾ ਕਿੱਥੇ ਲੱਗਿਆ ਜਾਂ ਅਜਿਹੀ ਕਿਹੜੀ ਬਿਲਡਿੰਗ ਬਣ ਰਹੀ ਹੈ। ਪਰ ਇਹ ਬਿਲਡਿੰਗ ਜਦੋਂ ਬਣ ਕੇ ਤਿਆਰ ਹੋਈ ਤੇ ਇਸ ਬਿਲਡਿੰਗ ਦੇ ਚਰਚੇ ਚਾਰੇ ਪਾਸੇ ਹੋਏ। ਚਾਰ ਕੁ ਸਾਲ ਉਹ ਦੋ ਭਰਾ ਇੱਥੇ ਰਹੇ ਤੇ ਉਸ ਤੋਂ ਬਾਅਦ ਫੇਰ ਇੰਡੋਨੇਸ਼ੀਆ ਦੇ ਵਿੱਚ ਚੱਲ ਗਏ। ਇਹ ਇਤਿਹਾਸ ਹੈ ਜਿਹੜਾ ਪੂਰਾ, ਇਹ ਇੰਦਰਜੀਤ ਸਿੰਘ ਹਰਪੁਰਾ ਲਿਖਦੇ ਨੇ। ਉਹ ਆਪਣੇ ਇਤਿਹਾਸ ਦੇ ਵਿੱਚ ਲਿਖਦੇ ਨੇ ਵੀ ਇਸ ਹਵੇਲੀ ਦਾ ਇਹ ਰਾਜ ਹੈ। ਉੱਨੀ ਸੌ ਪੈਂਹਠ ਦੇ ਵਿੱਚ ਇਸ ਹਵੇਲੀ ਦੇ ਵਾਰਿਸ ਵਾਪਸ ਆਉਂਦੇ ਨੇ, ਜਿਸ ਦਾ ਨਾਮ ਬਲਵਿੰਦਰ ਸਿੰਘ ਹੁੰਦਾ, ਪਰ ਉਹ ਵੀ ਕੁਝ ਸਮੇਂ ਬਾਅਦ ਇੱਥੋਂ ਚੱਲ ਜਾਂਦੇ ਨੇ। ਹੁਣ ਇਹ ਵੀ ਦੱਸਿਆ ਜਾ ਰਿਹਾ ਇਸ ਹਵੇਲੀ ਨੂੰ ਬਣਾਉਣ ਵਾਲੇ ਉਹ ਵਿਦੇਸ਼ ਦੇ ਵਿੱਚ ਇੰਡੋਨੇਸ਼ੀਆ ਤੋਂ ਬਾਅਦ ਅਮਰੀਕਾ, ਕੈਨੇਡਾ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ ਵਸ ਗਏ ਤੇ ਇਹ ਹਵੇਲੀ ਸੁੰਨੀ ਰਹਿ ਗਈ। ਇਹ ਹਵੇਲੀ ਆਪਣਾ ਜਿਹੜੇ ਚੋਰ ਨੇ, ਨਸ਼ੇੜੀ ਨੇ, ਉਹਨਾਂ ਵਾਸਤੇ ਰਹਿ ਗਈ। ਤਾਂ ਇਸ ਹਵੇਲੀ ਦਾ ਪੂਰਾ ਰਹੱਸ ਜਾਣਨ ਦੀ ਕੋਸ਼ਿਸ਼ ਕਰਾਂਗੇ, ਰਾਜ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਮੇਰੇ ਨਾਲ ਇਸ ਪਿੰਡ ਦੇ ਖਾਲਸਾ ਜੀ ਮੌਜੂਦ ਹੋਣਗੇ, ਉਹਨਾਂ ਦੇ ਨਾਲ ਇਸ ਹਵੇਲੀ ਦੇ ਵਿੱਚ ਜਾਵਾਂਗਾ। ਤਾਂ ਇਹ ਕਿਵੇਂ ਦੇਖਦੇ ਹੋ ਜੀ, ਇਹ ਹਿਸਟੋਰੀਕਲ ਚੀਜ਼ ਸੀ, ਇਤਿਹਾਸਕ ਚੀਜ਼ ਸੀ, ਇਹਨੂੰ ਸਾਂਭਣਾ ਚਾਹੀਦਾ ਸੀ?
ਦੇਖੋ, ਸਭ ਤੋਂ ਪਹਿਲਾਂ ਤਾਂ ਜ਼ਿੰਮੇਵਾਰੀ ਉਹਨਾਂ ਦੇ ਪਰਿਵਾਰ ਦੀ ਬਣਦੀ ਸੀ।
ਹੂੰ
ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਵੀ ਜਿਹੜਾ ਉਹਨਾਂ ਸਾਰਾ ਕੁਛ ਹੀ ਛੱਡ ਦਿੱਤਾ।
ਹੂੰ
ਫਿਰ ਉਸ ਤੋਂ ਬਾਅਦ ਆ ਨਗਰ ਵਿੱਚ ਕੁਝ ਸਿਆਣੇ ਬੰਦਿਆਂ ਨੂੰ ਚਾਹੀਦਾ ਸੀ ਵੀ ਉਹਨਾਂ ਨਾਲ ਰਾਬਤਾ ਕਰਨਾ ਚਾਹੀਦਾ ਸੀ, ਪਰ ਮੈਨੂੰ ਨਹੀਂ ਲੱਗਾ ਵੀ ਕਿਉਂ ਇਹ ਰਾਬਤਾ ਨਹੀਂ ਕਰ ਸਕੇ ਜਾਂ ਇੰਨੇ ਸਿਆਣੇ ਬੰਦੇ ਸਾਡੇ ਨਾ ਹੋਣਗੇ ਜਿਹੜੇ ਉਹਨਾਂ ਨਾਲ ਕੋਈ ਰਾਬਤਾ ਨਹੀਂ ਕਰ ਸਕੇ।
ਹੂੰ ਜੀ। ਹੂੰ
ਫਿਰ ਜੇ ਇਹ ਦੋਵੇਂ ਚੀਜ਼ਾਂ ਸ- ਮੰਨ ਲਓ ਪਰਿਵਾਰ ਨੇ ਨਹੀਂ ਦੇਖਿਆ ਇਹਨੂੰ, ਜਾਂ ਮੰਨ ਲਓ ਇਹਨੂੰ ਆਪਣਾ ਪਿੰਡ ਵਾਲਿਆਂ ਨੇ ਦੇਖਿਆ, ਤੇ ਇਹਨੂੰ ਸਰਕਾਰ ਨੂੰ ਦੇਖਣਾ ਚਾਹੀਦਾ ਸੀ।
ਹੂੰ ਜੀ।
ਪਰ ਹੁਣ ਸਰਕਾਰ ਵੀ ਤੇ ਤਾਂ ਹੀ ਦੇਖਦੀ ਜੇ ਇੱਥੇ ਪੰਜਾਬੀਆਂ ਦੀ ਸਰਕਾਰ ਹੁੰਦੀ।
ਹੂੰ
ਇੱਥੇ ਹੁਣ ਜਦੋਂ ਲੰਮੇ ਸਮੇਂ ਤੋਂ ਕਿਸੇ ਦੇ ਆਪਾਂ ਗੁਲਾਮ ਚੱਲ ਰਹੇ ਹਾਂ ਕਿ ਲੰਮਾ ਸਮਾਂ ਪਹਿਲਾਂ ਅੰਗਰੇਜ਼ ਨੇ ਇੱਥੇ ਰਾਜ ਕੀਤਾ ਪੰਜਾਬ 'ਤੇ, ਫਿਰ ਇੰਡੀਆ ਨੂੰ ਇੰਡੀਆ ਨੇ ਜਦੋਂ ਇੰਡੀਆ ਤੇ ਪਾਕਿਸਤਾਨ ਬਣਿਆ ਪੰਜਾਬ ਨੂੰ ਤੋੜਿਆ।
ਹੂੰ
ਉਸ ਤੋਂ ਬਾਅਦ ਆ ਵੇਖੋ ਜੀ, ਫਿਰ ਜਿੰਨਾ ਦੂਜਿਆਂ ਦਾ ਰਾਜ ਪ੍ਰਬੰਧ ਆਇਆ, ਉਹਨਾਂ ਸਾਡੀਆਂ ਜਿਹੜੀਆਂ ਇਹੋ ਜਿਹੀਆਂ ਬਿਲਡਿੰਗਾਂ ਸਾਡੇ ਬਜ਼ੁਰਗਾਂ ਬਣਾਈਆਂ, ਜਿਹੜੀਆਂ ਇਤਿਹਾਸਕ ਬਿਲਡਿੰਗਾਂ ਸੀ, ਉਹ ਕਿੱਥੋਂ ਸਾਂਭਣੀਆਂ ਸੀ? ਉਹ ਤੇ ਸਾਡਾ ਆਪਣਾ ਰਾਜ ਪ੍ਰਬੰਧ ਹੁੰਦਾ ਫੇਰ ਹੀ ਦੇਖਿਆ ਜਾ ਸਕਦਾ ਸੀ ਪੰਜਾਬ ਵਿੱਚ ਇਹੋ ਜਿਹੀਆਂ ਚੀਜ਼ਾਂ ਬਣੀਆਂ ਵਾ ਅਤੇ ਇਹਨਾਂ ਨੂੰ ਸਾਂਭਦੇ। ਇਹਦੇ ਤੋਂ ਬਹੁਤ ਕੁਛ ਸਿੱਖਣ ਨੂੰ ਮਿਲਦਾ।
ਹੂੰ ਜੀ ਜੀ।
ਹਾਂ,
ਤਾਂ ਮੈਂ ਇੱਕ ਇੱਕ ਚੀਜ਼ ਹੋਰ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਜੇ, ਇਹ ਜਿਹੜੀਆਂ ਕੰਧਾਂ ਬਣਾਈਆਂ ਹੋਈਆਂ, ਇਹ ਕੰਧਾਂ ਦੀ ਮੋਟਾਈ ਮੇਰੇ ਹਿਸਾਬ ਨਾਲ ਤੀਹ ਕੁ ਇੰਚੀ ਹੋਊਗੀ। ਜਿੱਥੇ ਆਪਾਂ ਨੌਂ ਇੰਚੀ ਦੀ ਗੱਲ ਕਰੀਏ ਤਾਂ ਇਹ ਤੀਹ ਕੁ ਇੰਚੀ ਹੋਊਗੀ। ਇਤਿਹਾਸਕਾਰਾਂ ਦਾ ਇਹ ਵੀ ਕਹਿਣਾ ਇਹ ਹਵੇਲੀ ਬਣਾਉਣ ਦੇ ਲਈ ਦੋ ਕਰੋੜ ਚਾਲੀ ਲੱਖ ਇੱਟ ਲੱਗੀ ਹੋਈ ਸੀ ਤੇ ਅੱਜ ਇਹ ਹਵੇਲੀ ਪੂਰੀ ਸੁਨਸਾਨ ਹੋ ਚੁੱਕੀ ਹੈ। ਜਿਹੜੀ ਇਤਿਹਾਸਕ ਚੀਜ਼ ਸੀ ਉਹ ਅੱਜ ਸੁੰਨੀ ਰਹਿ ਚੁੱਕੀ ਹੈ। ਤਾਂ ਜਿਹੜੇ ਇੱਥੇ ਦੇਖ ਸਕਦੇ ਹੋ। ਹਾਂਜੀ।
ਉਹ ਤੁਸੀਂ ਦੇਖ ਸਕਦੇ ਹੋ, ਵੇਖੋ ਉਸ ਸਮੇਂ ਉਹਦੇ ਉੱਪਰ ਜਿਹੜੀ ਟਾਇਲ ਲੱਗੀ ਆ, ਅਤੇ ਇਹ ਬਜ਼ੁਰਗ ਦੱਸਦੇ ਕਿ ਇਹ ਜ਼ਿਆਦਾ ਸਮਾਨ ਇਹਦਾ ਲਾਹੌਰ ਤੋਂ ਆਇਆ, ਕਿਉਂਕਿ ਪੰਜਾਬ ਦੀ ਰਾਜਧਾਨੀ ਲਾਹੌਰ ਸੀ ਅਤੇ ਉਦੋਂ ਆਲੀਸ਼ਾਨ ਚੀਜ਼ਾਂ ਜਿਹੜੀਆਂ ਵੱਡੀਆਂ ਇਤਿਹਾਸਕ ਉਹਨਾਂ ਸ਼ਹਿਰਾਂ ਤੋਂ ਹੀ ਮਿਲਦੀਆਂ ਸੀ।
ਅੱਛਾ ਜੀ। ਹੂੰ ਹੂੰ
ਅਤੇ ਬਟਾਲਾ ਸ਼ਹਿਰ ਵੀ ਸੀ, ਪਰ ਮਤਲਬ ਉਦੋਂ ਬਟਾਲਾ ਸ਼ਹਿਰ ਛੋਟਾ ਹੋਊਗਾ, ਪਰ ਕਾਫੀ ਦੱਸਣ ਮੁਤਾਬਕ ਜਿੰਨਾ ਕੁ ਮਟੀਰੀਅਲ ਇਹਨਾਂ ਨੂੰ ਚਾਹੀਦਾ ਸੀ ਇਹ ਲੈ ਆਉਂਦੇ ਸੀ। ਉਹਨਾਂ ਮਟੀਰੀਅਲ ਬਟਾਲੇ ਤੋਂ ਵੀ ਨਹੀਂ ਸੀ ਮਿਲਦਾ ਜਿਹੜਾ ਇਹਨਾਂ ਨੂੰ ਚਾਹੀਦਾ ਸੀ।
ਅੱਛਾ ਜੀ। ਅੱਛਾ, ਇਹ ਆ ਪੌੜੀਆਂ ਜਾਂਦੀਆਂ ਜੀ?
ਇਹ ਉੱਪਰ ਪੌੜੀਆਂ ਜਾਂਦੀਆਂ।
ਜੀ, ਆਪਾਂ ਚੱਲੀਏ ਇੱਧਰ ਜੀ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਬੜੇ ਧਿਆਨ ਦੇ ਨਾਲ, ਕਿਉਂਕਿ ਇਹ ਹਵੇਲੀ ਦੇ ਵਿੱਚ ਕੁਝ ਵੀ ਹੋ ਸਕਦਾ, ਕਿਉਂਕਿ ਇਹ ਹਵੇਲੀ ਬੜੀ ਖਸਤਾ ਹਾਲਤ ਦੇ ਵਿੱਚ ਹੈ ਅੱਜ। ਤਾਂ ਇੱਥੇ ਇੱਕ ਕੀ ਬਣਾਇਆ ਹੋਇਆ ਇਹ ਮੈਨੂੰ ਸਮਝ ਨਹੀਂ ਆ ਰਹੀ, ਇਹ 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 ਕੀ ਬਣਿਆ ਹੋਇਆ?
ਇਹ ਇੱਕ
ਪਹਿਲਾਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ, ਤਸਵੀਰ ਦਿਖਾਓ ਜੀ।
ਵੇਖੋ, ਇਹ ਇੱਕ ਗੈਲਰੀ ਜਿਹਾ ਸਿਸਟਮ ਆ ਕਿ ਜਿੱਦਾਂ ਆਪਾਂ ਦੂਜੇ ਬੰਨੇ ਵੀ ਜਾ ਸਕਦੇ ਦੂਜੇ ਪਾਰਟ 'ਚ। ਉਹ ਦੂਸਰਾ ਪਾਰਟ ਆ, ਉਹ ਦੂਜੇ ਬੰਨੇ। ਮੇਰੇ ਖਿਆਲ ਦੋ ਪਾਰਟ ਵਾ ਇਹਦੇ ਪਰਿਵਾਰ ਦੇ, ਇੱਕ ਇੱਧਰਲੇ ਬੰਨੇ ਆ, ਇੱਕ ਦੂਜੇ ਬੰਨੇ ਆ।
ਅੱਛਾ। ਹੂੰ
ਵਿਚਲਾ ਇਹਨਾਂ ਦੇ ਇਹਨਾਂ ਨੇ ਉੱਪਰ ਇੱਕ ਆ ਜਗ੍ਹਾ ਖਾਲੀ ਛੱਡੀ ਆ ਜਿਹੜੀ ਇਸ ਤੋਂ ਉੱਪਰ ਆ ਦੇਖ ਸਕਦੇ ਤੁਸੀਂ, ਇਹ ਜਿਹੜੀ ਸਮਾਨ ਉੱਪਰ ਜਦੋਂ ਲਿਫਟ ਸਿਸਟਮ ਉਦੋਂ ਲੱਗਾ ਨਹੀਂ ਸੀ, ਪਰ ਫਿਰ ਵੀ ਉਹਨੇ ਜਗ੍ਹਾ ਉਸ ਹਿਸਾਬ ਨਾਲ ਛੱਡੀ ਸੀ ਉੱਪਰ ਸਮਾਨ ਲੈ ਜਾਣ ਵਾਸਤੇ।
ਜੀ, ਦੇਖੋ ਜੀ ਧਿਆਨ ਨਾਲ। ਹੂੰ ਨਹੀਂ ਹੁੰਦਾ ਸੀ। ਹੂੰ ਹੂੰ ਜੀ ਜੀ। ਤਾਂ ਇਹ
ਅਤੇ ਬਾਕੀ ਇਹਦੇ 'ਚ ਆਹ ਸਮਾਨ ਕਾਫੀ ਲੱਗਾ ਸੀ ਜਿਹੜਾ ਉਸ ਸਮੇਂ ਦੀਆਂ ਦੇਗੀ ਗਰਿੱਲਾਂ ਲੱਗੀਆਂ ਸੀ, ਬਹੁਤ ਕੁਛ ਸੀ, ਪਰ ਉਹ ਸਮੇਂ ਦੇ ਕਾਰਨ ਫਿਰ ਲੋਕਾਂ ਨੇ ਨਹੀਂ ਇਹਦੀ ਕਿਸੇ ਨੇ ਕੇਅਰ ਕੀਤੀ ਅਤੇ ਜਿੱਦਾਂ ਜਿੱਦਾਂ ਕਿਸੇ ਨੂੰ ਲੱਗਾ ਉਹ ਫਿਰ ਉਹਨੇ ਇਹਨੂੰ।
ਅੱਛਾ ਜੀ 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 ਜੀ। ਅੱਜ ਉੱਪਰ ਤਾਂ ਅਸੀਂ ਹੁਣ ਦੂਜੀ ਮੰਜ਼ਲ ਤੇ ਜਾਣ ਵਾਲੇ ਆ। ਤਾਂ ਇੱਥੋਂ ਦੀਆਂ ਪੌੜੀਆਂ ਜਿਹੜੀਆਂ, ਮੈਂ ਕੈਮਰਾਮੈਨ ਨੂੰ ਕਹੂੰਗਾ ਉੱਪਰ ਆ ਕੇ ਦਿਖਾਇਓ ਜੇ, ਇੱਥੋਂ ਦੀਆਂ ਜਿਹੜੀਆਂ ਪੌੜੀਆਂ ਉਹਨਾਂ ਉੱਪਰ ਵੀ ਲੋਹਾ ਲੱਗਿਆ ਹੋਇਆ, ਹਰ ਇੱਕ ਚੀਜ਼ ਉੱਪਰ ਲੋਹਾ ਲੱਗਿਆ ਹੋਇਆ, ਕਿਉਂਕਿ ਇਹ ਹਵੇਲੀ ਜਦੋਂ ਬਣਦੀ ਆ ਤਾਂ ਬਟਾਲੇ ਸ਼ਹਿਰ ਦਾ ਲੋਹਾ ਮੁੱਕ ਜਾਂਦਾ ਹੈ। ਪਰ ਅੱਜ ਇਹ ਹਵੇਲੀ ਬਿਲਕੁਲ ਸੁਨਸਾਨ ਪਈ ਹੈ। ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾਓ ਜੇ।
ਤਾਂ ਇਹ ਉਹਨਾਂ ਸਮਿਆਂ ਦੀ ਹਵੇਲੀ ਬਣੀ ਹੋਈ ਹੈ ਜਦੋਂ ਟੈਲ ਬੱਤੇ ਦਾ ਘਰ ਨਹੀਂ ਪੈਂਦਾ ਸੀ, ਛੱਤਾਂ ਨਹੀਂ ਪੈਂਦੀਆਂ ਸੀ, ਤਾਂ ਜਿਹੜੀਆਂ ਪੱਤੀਆਂ ਹੁੰਦੀਆਂ ਸੀ ਲੋਹੇ ਦੀਆਂ ਤੇ ਗਾਡਰਾਂ ਦੇ ਨਾਲ ਛੱਤਾਂ ਪਾਈਆਂ ਜਾਂਦੀਆਂ ਸੀ, ਉਹ ਬਣਾਈਆਂ ਹੋਈਆਂ। ਆ ਆ ਵੀ ਗੈਲਰੀ ਬਣਾਈ ਹੈ ਜੀ ਇਹਨਾਂ ਦੀ।
ਬਿਲਕੁਲ, ਇਹ ਵੀ ਉਸ ਉੱਪਰ ਸਮਾਨ ਲੈ ਜਾਣ ਵਾਸਤੇ ਉੱਪਰ ਤੱਕ ਜਾ ਰਿਹਾ ਸਾਰਾ ਹੀ।
ਹੂੰ ਅੱਛਾ।
ਤੇ ਸਾਰੇ ਮਤਲਬ ਦੇਖੋ ਉਸ ਸਮੇਂ ਜਿੱਦਾਂ ਪੁਰਾਣੇ ਰਾਜੇ ਮਹਾਰਾਜਿਆਂ ਦੇ ਸਮੇਂ, ਔਰ ਦੇਖੋ ਜਿਹੜੀ ਆਪਾਂ ਠੰਡ ਲੱਗਣ ਦੇ ਜਦੋਂ ਅੰਦਰ ਗਰਮ ਕਰਨਾ ਹੋਵੇ ਉਹਦੇ ਵਾਸਤੇ ਜਿਹੜੀ ਚਿਮਨੀ ਚਿਮਨੀ ਬਣੀ, ਚਿਮਨੀ ਟਾਈਪ।
ਹੂੰ ਚਿਮਨੀ ਚਿਮਨੀ ਬਣੀ ਹੋਈ ਹੈ। ਅੱਛਾ ਜੀ।
ਹਾਂ ਹਾਂ, ਬਿਲਕੁਲ
ਇਹਦਾ ਇਹਦਾ ਧੂੰਆਂ ਵੀ ਉੱਪਰ ਤੋਂ ਜਾਂਦਾ ਸੀਗਾ
ਬਿਲਕੁਲ ਉੱਪਰ ਜਾਂਦਾ ਜੀ ਸਾਰਾ ਕੁਛ। ਇਹਦਾ ਵਧੀਆ ਤਰੀਕੇ ਨਾਲ ਪ੍ਰੋਪਰ ਇਹਨੂੰ ਬਣਾਇਆ, ਮਤਲਬ ਬਹੁਤ ਵਧੀਆ ਟੈਕਨੋਲੋਜੀ ਦੇ ਨਾਲ ਬਣੀ ਉਸ ਸਮੇਂ ਦੇ ਹਿਸਾਬ ਨਾਲ।
ਜੀ। ਅੱਛਾ ਜੀ ਜੀ। ਆ ਕੈਮਰਾਮੈਨ ਨੂੰ ਕਹੂੰਗਾ ਦਿਖਾਓ ਜੀ।
ਪਰ ਹੁਣ ਆਹ ਦੇਖੋ ਆਹ ਚੀਜ਼ਾਂ ਆਹ ਚੀਜ਼ਾਂ ਖਰਾਬ ਹੋ ਰਹੀ, ਜਿੱਦਾਂ ਹੁਣ ਇਹਦੇ ਵਿੱਚ ਪਿੱਪਲ ਆ ਰਹੇ ਆ ਅਤੇ ਜੜ੍ਹਾਂ, ਇਹ ਸਾਰੀ ਦੀਵਾਰ ਜਿਹੜੀ ਫਟ ਚੁੱਕੀ ਹੈ ਇਹਦੀ।
ਚਿਮ ਹੂੰ
ਮੈਂ ਤਾਂ ਹੁਣ ਇਹ ਚਾਹੁੰਦਾ ਵਾਂ ਵੀ ਕੋਈ ਉਹਨਾਂ ਦੇ ਪਰਿਵਾਰ ਦਾ ਜੇ ਕੋਈ ਸਿਆਣਾ ਬੰਦਾ ਹੋਵੇ ਤਾਂ ਕੁਛ ਨਾ ਕੁਝ ਇਹਨੂੰ ਵੇਖੇ ਜ਼ਰੂਰ, ਜਿੰਨਾ ਵੀ, ਕਿਉਂਕਿ ਬਜ਼ੁਰਗਾਂ ਦੀ ਚੀਜ਼ ਹੈ, ਜੇ ਸਾਂਭ ਸਕਣ ਤਾਂ ਹੋਰ ਤਾਂ ਕਿਸੇ ਨੇ ਸਾਂਭਣਾ ਨਹੀਂ ਇਹਨੂੰ।
ਹੂੰ ਹੂੰ ਜੀ
ਉਹਨਾਂ ਚੋਂ ਆ ਕੋਈ ਜੇ ਸਾਂਭ ਸਕੇ ਥੋੜ੍ਹਾ ਬਹੁਤ ਇਹਨੂੰ ਕਰਵਾਵੇ ਇੱਥੇ ਕੁਛ ਨਾ ਕੁਝ, ਇਹ ਠੀਕ ਹੋ ਜਾਏ ਜਿਹੜੀ ਕੁਛ।
ਜੀ, ਤੇ ਬਸ ਆ ਕੇ ਤਾਂ ਇੱਧਰਲੇ ਪਾਸੇ ਮੈਂ ਕੈਮਰਾਮੈਨ ਨੂੰ ਕਹੂੰਗਾ ਗੇਟ ਦਿਖਾਓ ਜੇ।
ਹਾਂ,
ਗੇਟ ਇਹ ਇਹ ਵੀ ਜਿਹੜਾ ਗੇਟ ਹੈ ਬਹੁਤ ਚੰਗੀ ਲੱਕੜ ਦੇ ਨਾਲ ਬਣਿਆ ਹੋਇਆ, ਕਿਉਂਕਿ ਇਸ ਹਵੇਲੀ ਨੂੰ ਸੌ ਤੋਂ ਉੱਪਰ ਦੇ ਸਾਲ ਹੋ ਚੁੱਕੇ ਆ, ਪਰ ਹਾਲੇ ਤੱਕ ਸਿਉਂਖ ਨਹੀਂ ਪਈ।
ਕਾਫੀ ਦਰਵਾਜ਼ੇ ਕਾਫੀ ਦਰਵਾਜ਼ੇ ਲੱਗੇ,
ਪਤਾ ਨਹੀਂ ਕਿਹੜੀ ਤਕਨੀਕ ਤਕਨੀਕ ਦੇ ਨਾਲ ਇਹ ਗੇਟ ਬਣਾਏ ਹੋਏ ਨੇ, ਡਿਜ਼ਾਈਨ ਬਣਾਏ ਹੋਏ ਨੇ। ਕੈਮਰਾਮੈਨ ਨੂੰ ਕਹੂੰਗਾ ਦਿਖਾਇਓ ਜੇ। ਹਰ ਇੱਕ ਕਮਰੇ ਦੇ ਵਿੱਚ ਇੱਕ ਚੀਜ਼ ਦਾ ਖਿਆਲ ਰੱਖਿਆ ਗਿਆ, ਕਮਰਾ ਗਰਮ ਕਰਨ ਦੇ ਲਈ ਚਿਮਨੀ ਬਣਾਈ ਗਈ ਹੈ।
ਹਵਾਦਾਰ
ਤਾਂ ਜੀ ਹਾਂਜੀ।
ਹਵਾਦਾਰ ਹੈ ਫਿਰ ਚਾਰ ਚੁਫੇਰਿਓਂ, ਚਾਰ ਚੁਫੇਰਿਓਂ ਹਵਾਦਾਰ ਹੈ।
ਹੂੰ
ਮਤਲਬ ਦੇਖੋ ਕਿੰਨੇ ਦਰਵਾਜ਼ੇ ਇੱਕ ਕਮਰੇ ਨੂੰ, ਤਿੰਨ ਤਿੰਨ ਦਰਵਾਜ਼ੇ ਬਾਹਰ ਨੂੰ ਦਿੱਤੇ ਆ, ਮਤਲਬ ਉੱਧਰਲੀ ਸਾਈਡ ਵੀ ਇੱਧਰ ਵੀ, ਬਿਲਕੁਲ ਪ੍ਰੋਪਰ ਜਿਹੜੀ ਮਤਲਬ ਠੰਡੀ ਰਵੇ, ਜਿਹੜੀ ਉੱਧਰੋਂ ਹਵਾ ਕ੍ਰਾਸ ਹੋਏ, ਇਸ ਹਿਸਾਬ ਨਾਲ ਉਹ ਤਕਨੀਕ ਦੇ ਨਾਲ ਬਣਾਈ ਗਈ ਹੈ।
ਹੂੰ ਜੀ। ਇਹ ਆਪਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਫੇਰ ਛੱਤ ਦਿਖਾਓ ਜੇ। ਤਾਂ ਜਿਹੜੀਆਂ ਛੱਤਾਂ ਉਹ ਪੂਰੀ ਨਿੱਗਰ ਗਾਡਰ ਕਹਿ ਸਕਦੇ ਹਾਂ ਆਪਾਂ, ਪੱਤੀਆਂ ਦੇ ਨਾਲ ਬਣਾਈ ਗਈ ਹੈ, ਤਾਂ ਜਿਹੜੀ ਅੱਜ ਵੀ ਖੜੀ ਹੋਈ ਹੈ। ਨਹੀਂ ਤਾਂ ਮਕਾਨਾਂ ਦੀ ਆਪਾਂ ਹਾਲਤ ਦੇਖਦੇ ਹਾਂ, ਥੋੜੇ ਸਮੇਂ ਬਾਅਦ ਜਿਹੜੇ ਮਕਾਨ ਹੈ ਉਹ ਟੁੱਟ ਜਾਂਦੇ ਨੇ, ਛੱਤਾਂ ਟੁੱਟ ਜਾਂਦੀਆਂ, ਪਰ ਇਹ ਅੱਜ ਵੀ ਖੜੇ ਹੋਏ ਨੇ। ਤਾਂ ਉੱਪਰ ਜਾਣ ਦੀ ਹੋਰ ਕੋਸ਼ਿਸ਼ ਕਰਾਂਗੇ। ਤਾਂ ਮੈਂ ਖਾਲਸਾ ਜੀ ਨੂੰ ਕਹੂੰਗਾ ਪਰ ਚੱਲੀਏ ਥੋੜਾ ਜਿਹਾ, ਪਰ ਥੋੜਾ ਜਿਹਾ ਕਿਤੇ ਨਾ ਕਿਤੇ ਇਹ ਰਿਸਕੀ ਵੀ ਹੈ, ਥੋੜਾ ਜਿਹਾ ਕਿਤੇ ਨਾ ਕਿਤੇ ਜਾਨ ਦਾ ਖਤਰਾ ਵੀ ਹੋ ਸਕਦਾ ਹੈ, ਕਿਉਂਕਿ ਇਸ ਬਿਲਡਿੰਗ ਦੇ ਵਿੱਚ ਹੁਣ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ, ਦੀਵਾਰਾਂ ਟੁੱਟਣੀਆਂ ਸ਼ੁਰੂ ਹੋ ਗਈਆਂ ਤੇ ਕਿਤੋਂ ਨਾ ਕਿਤੇ ਕੋਈ ਖਤਰਾ ਵੀ ਹੋ ਸਕਦਾ ਹੈ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਬੜੇ ਧਿਆਨ ਦੇ ਨਾਲ, ਸੇਫਟੀ ਦੇ ਨਾਲ ਆਪਾਂ ਉੱਪਰ ਜਾਵਾਂਗੇ। ਤਾਂ ਹਰ ਜਿੱਧਰ ਵੀ ਨਿਗਾਹ ਮਾਰੋਗੇ ਲੋਹਾ ਹੀ ਲੋਹਾ। ਬਾਬਾ ਜੀ, ਮਤਲਬ ਕਿ ਇੰਨਾ ਇੰਨਾ ਲੋਹਾ ਲਾਤਾ ਵੀ ਮੁੱਕ ਹੀ ਗਿਆ। ਤਾਂ ਉੱਪਰ ਚੱਲਦੇ
ਦੇਖੋ ਜੀ, ਉਸ ਸਮੇਂ ਹੁਣ ਜਿੱਦਾਂ ਦਾ ਨੇੜਲੇ ਸ਼ਹਿਰਾਂ ਤੋਂ ਜੋ ਕੁਛ ਮਿਲਦਾ ਉਹ ਤੇ ਲਾਇਆ ਹੀ ਉਹਨਾਂ, ਬਾਕੀ ਫਿਰ ਹੁਣ ਨਾ ਮਿਲਦਾ ਹੋਊਗਾ ਤੇ ਫਿਰ ਉਹਨਾਂ ਬਾਹਰ ਤੋਂ ਮੰਗਾਇਆ, ਜਿੱਦਾਂ ਜਿਹੜਾ ਵੀ ਦਾ ਕੁਛ ਚੀਜ਼ਾਂ ਬਾਹਰੋਂ ਵੀ ਆਈਆਂ।
ਹੂੰ ਅੱਛਾ ਜੀ।
ਹਾਂ ਬਿਲਕੁਲ, ਵਧੀਆ ਤਕਨੀਕ ਨਾਲ ਜਿੱਦਾਂ ਉਹਨਾਂ ਨੇ ਬਣਿਆ ਬਾਹਰ ਦੇਖਿਆ ਉਹ ਕਿਤੇ, ਉਸ ਹਿਸਾਬ ਨਾਲ ਫਿਰ ਉਹ ਨਕਸ਼ਾ ਲੈ ਕੇ ਆਏ, ਤਾਂ ਉਸ ਹਿਸਾਬ ਨਾਲ ਵੀ ਜਿਹੜੀ ਚੀਜ਼ ਨਹੀਂ ਮਿਲਦੀ ਹੋਊਗੀ ਇੱਥੋਂ ਉਹਨਾਂ ਮੰਗਾਈ ਹੋਊਗੀ।
ਜੀ ਜੀ ਜੀ। ਹੂੰ ਜੀ
ਮਤਲਬ ਮੇਰੇ ਹਿਸਾਬ ਨਾਲ ਆਪਣੇ ਇੱਥੋਂ ਨੇੜੇ ਤੇ ਨਹੀਂ ਮਿਲਦੀ ਹੋਊਗੀ, ਪੰਜਾਬ ਦੇ ਲਾਹੌਰ ਤੋਂ ਮਿਲਦੀ ਹੋਊਗੀ, ਵੱਡਿਆਂ ਸ਼ਹਿਰਾਂ ਤੋਂ, ਜਾਂ ਮੰਨ ਲਓ ਵੀ ਦਿੱਲੀ ਵਰਗੇ ਸ਼ਹਿਰਾਂ ਤੋਂ ਕਿਤੇ ਨਾ ਕਿਤੇ ਮਤਲਬ ਉਪਲਬਧ ਕਰਾਈਆਂ ਹੋਣਗੀਆਂ ਜਿਹੜੀਆਂ ਚੀਜ਼ਾਂ।
ਆਹ ਆਪਾਂ ਕਿਹੜੀ ਮੰਜ਼ਿਲ ਤੇ ਆ ਗਏ ਜੀ?
ਇਹ ਜੀ ਆਪਣਾ ਚੌਥੀ ਮੰਜ਼ਿਲ ਤੇ ਹੈ ਜੀ।
ਚੌਥੀ ਮੰਜ਼ਿਲ ਤੇ ਆ ਜੀ। ਹਾਂ, ਤੁਸੀਂ ਪੱਥਰ ਦੇਖ ਸਕਦੇ ਹੋ, ਪੱਥਰ ਹੈ ਨਾ ਜੀ, ਉਸ ਸਮੇਂ ਦਾ ਪੱਥਰ।
ਤੀਜੀ, ਚੌਥੀ, ਤੀਸਰੀ ਜਾਂ ਚੌਥੀ। ਹਾਂ, ਉਸ ਸਮੇਂ ਦਾ ਜਿਹੜਾ ਇਹ ਬਣਿਆ ਵੇਖੋ ਕਿੱਡਾ ਸੋਹਣਾ ਫੁੱਲਦਾਰ, ਮਤਲਬ ਉਸ ਸਮੇਂ ਇਹਦੇ 'ਚ ਡਿਜ਼ਾਈਨ ਦਿੱਤਾ ਵਾ ਵਧੀਆ ਤਰੀਕੇ ਨਾਲ, ਕਾਫੀ ਵਧੀਆ ਤਕਨੀਕ ਨਾਲ ਬਣੀ, ਪਰ ਹੁਣ ਪਾਣੀ ਪੈ ਪੈ ਕੇ ਖਰਾਬ ਹੋ ਚੁੱਕੀ ਹੈ।
ਹੂੰ ਜੀ ਜੀ। ਤਾਂ ਇੱਧਰਲੇ ਪਾਸੇ ਵੀ ਤੁਹਾਨੂੰ ਲੈ ਚੱਲਦਾ ਜਿੱਥੇ ਅੱਜ ਘਾਹ ਉੱਗਿਆ ਆ, ਜਿਹੜਾ ਅੱਜ ਖੰਡਰ ਬਣ ਗਿਆ, ਪਰ ਇੱਧਰ ਦੇਖੋ ਪੱਥਰ ਹਜੇ ਵੀ ਬਹੁਤ ਸਾਫ਼ ਪਿਆ, ਬਹੁਤ ਚੰਗਾ ਇਹ ਪੱਥਰ ਪਿਆ ਕਿਉਂਕਿ ਬੜੀ ਤਕਨੀਕ ਦੇ ਨਾਲ ਇਹ ਬਣਾਇਆ ਗਿਆ ਸੀ।
ਇਹ ਰਸੋਈਆਂ ਇਹ ਵੀ ਖਰਾਬ
ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ, ਤਾਂ ਇਹ ਇਹ ਕੀ ਬਣਾਇਆ ਹੋਇਆ ਸੀ ਜੀ ਉਹਨਾਂ ਦਾ?
ਇਹ ਮੇਰੇ ਖਿਆਲ ਨਾਲ ਇਹਨਾਂ ਦੀਆਂ ਰਸੋਈਆਂ ਸੀ ਸ਼ਾਇਦ, ਇਹ ਥੱਲੇ ਥੱਲੇ ਰਸੋਈਆਂ ਸੀ।
ਜੀ।
ਉਹ ਉਹ ਦੇਖੋ ਨਾ ਬਣੇ ਸਾਰੇ, ਜਿਹਦੇ 'ਚ ਦੁੱਧ ਦੱਧ ਝਰਨਿਆਂ 'ਚ ਰੱਖਦੇ ਸੀ ਥੱਲੇ।
ਅੱਛਾ, ਇਹ ਰਸੋਈਆਂ ਬਣਾਈਆਂ ਹੋਈਆਂ ਸੀ ਜੀ। ਅੱਛਾ ਜੀ, ਇਹ ਰਸੋਈਆਂ ਬਣਾਈਆਂ ਹੋਈਆਂ ਸੀ। ਇਹ ਉਹ ਇਹ
ਆਹ ਵਿੱਚ ਆਵੇ ਕੰਧ ਦਿੱਤੀ ਹੋਈ ਨਾ, ਦੋ ਪਾਰਟ ਆ ਇਹਦੇ। ਆਹ ਕੰਧ ਦਿੱਤੀ ਇੱਕ ਅਲੱਗ, ਉੱਧਰਲਾ ਇਹ ਇੱਧਰਲਾ।
ਜੀ, ਤਾਂ
ਹੁਣ ਉਹ ਉਹ ਦਰਖਤ ਵਿੱਚ ਉੱਗ ਚੁੱਕੇ ਨਾ ਇਹ। ਹੁਣ ਮੇਰੇ ਖਿਆਲ ਨਾਲ ਇਹ ਕੋਈ ਜ਼ਿਆਦਾ ਲੰਮਾ ਸਮਾਂ ਨਹੀਂ, ਹੁਣ ਜਿਸ ਤਰ੍ਹਾਂ ਨਾਲ ਇਹਦੇ 'ਚ ਦਰਖਤ ਉੱਗ ਚੁੱਕੇ ਆ, ਇਹ ਹੁਣ ਜਰਜਰਾ ਹੀ ਹੋਊਗੀ ਆਉਣ ਵਾਲੇ ਸਮੇਂ 'ਚ, ਕਿਉਂਕਿ ਇਹਦੇ ਪਾਣੀ ਦਾ ਨਿਕਾਸ ਕੋਈ ਨਹੀਂ ਰਹਿ ਗਿਆ, ਅੰਦਰ ਪੈਂਦਾ ਇਹਦੇ ਵਿੱਚ।
ਉਹ ਦਰਖਤ ਵਿੱਚ ਉੱਗ ਗਿਆ ਜੀ। ਹੂੰ ਜੀ। ਹੋਰ ਵੀ ਉੱਪਰ ਜਾ ਸਕਦੇ ਹਾਂ ਜੀ ਆਪਾਂ ਵੈਸੇ
ਜਾ ਤਾਂ ਸਕਦੇ ਆ, ਪਰ ਉਹ ਠੀਕ ਨਹੀਂ, ਮੇਰੇ ਖਿਆਲ ਨਾਲ ਇੱਥੇ ਠੀਕ ਰਹੂਗਾ।
ਜੀ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਥੋਂ ਦੀ ਦਿਖਾਓ ਜੇ। ਉਹ ਸਾਹਮਣੇ ਇੱਕ ਗੁੰਮਤ ਹੈ, ਉਹ ਪਤਾ ਨਹੀਂ ਪਿੱਤਲ ਆ ਜਾਂ ਸੋਨਾ, ਉਹ ਅਸੀਂ ਪੁਸ਼ਟੀ ਨਹੀਂ ਕਰ ਸਕਦੇ।
ਮੇਰੇ ਖਿਆਲ ਨਾਲ ਉਸ ਸਮੇਂ ਨਾ ਤਾਂਬੇ ਤੇ ਸੋਨੇ ਦੀ ਝਾਲ ਸੀ, ਤਾਂਬਾ ਹੋਊਗਾ ਉਹਦੇ ਤੇ ਝਾਲ ਸੀ।
ਅੱਛਾ
ਉਹ ਵੇਖੋ ਵੀ ਉਤਾਰਨ ਦਾ ਕਿਸੇ ਨੇ ਯਤਨ ਕੀਤਾ, ਪਰ ਉਹ ਉਹ ਉਤਰਿਆ ਨਹੀਂ, ਜਿੱਦਾਂ ਮੈਂ ਥੋੜ੍ਹਾ ਬਹੁਤਾ ਉਹਨੂੰ ਖਿੱਚਿਆ ਖੁੱਚਿਆ।
ਜੀ, ਕੈਮਰਾਮੈਨ ਨੂੰ ਕਹੂੰਗਾ ਇੱਧਰ ਦੀ ਦਿਖਾਓ। ਹੂੰ ਜੀ।
ਤੋ ਇਹ ਚੀਜ਼ਾਂ ਵੇਖੋ, ਜਿੰਨਾ ਚਿਰ ਕੋਈ ਬੰਦਾ ਪ੍ਰੋਪਰ ਕਿਤੇ ਰਹਿੰਦਾ ਨਹੀਂ, ਉਹ ਭਾਵੇਂ ਜੋ ਮਰਜ਼ੀ ਬਣਾ ਲਏ, ਉਹ ਤਾਂ ਕੋਈ ਫਾਇਦਾ ਨਹੀਂ।
ਹੂੰ ਜੀ।
ਹੁਣ ਵੀ ਕਾਫੀ ਪੰਜਾਬ ਵਿੱਚ ਲੋਕਾਂ ਨੇ ਵਿਦੇਸ਼ ਤੋਂ ਆ ਕੇ ਪੰਜਾਬ ਦੁਆਬੇ ਨੇ ਤੇ ਕਾਫੀ ਲੰਮੇ ਸਮੇਂ ਤੋਂ ਪਹਿਲਾਂ ਹੀ ਮਕਾਨ ਬਣਾਏ ਵਧੀਆ, ਇੱਧਰ ਵੀ ਬਣ ਰਹੇ ਆ।
ਹੂੰ
ਪਰ ਮੈਂ ਤਾਂ ਬੇਨਤੀ ਕਰਦਾ ਵੀ ਭਾਈ ਇੱਕ ਤਾਂ ਮਟੀਰੀਅਲ ਮਹਿੰਗਾ ਹੋ ਰਿਹਾ, ਨਾ ਕਰੋ।
ਹੂੰ
ਜਿਹੜੀ ਚੀਜ਼ ਜ਼ਰੂਰਤ ਨਹੀਂ ਉਹ ਨਾ ਬਣਾਓ, ਜੇ ਰਹਿਣਾ ਨਹੀਂ ਫਿਰ ਨਾ ਬਣਾਓ, ਜਾਂ ਫਿਰ ਬਣਾ ਕੇ ਕਿਸੇ ਨੂੰ ਇੱਥੇ ਦਾਨ ਕਰੋ, ਉਹ ਬੰਦਾ ਰਵੇ, ਤੁਹਾਡੀ ਵੀ ਯਾਦਗਾਰ ਬਣੀ ਰਵੇ, ਤੁਸੀਂ ਵੀ ਆਉਂਦੇ ਜਾਂਦੇ ਰਹੋ, ਉਹ ਤੁਹਾਡਾ ਆਏ ਗਏ ਦਾ ਸਤਿਕਾਰ ਕਰੇ।
ਜੀ ਜੀ, ਵਾਕਈ।
ਅਤੇ ਜੇ ਤੁਸੀਂ ਬਣਾ ਕੇ ਪੈਸਾ ਵੇਸਟ ਕਰਕੇ ਚਲੇ ਜਾਣਾ, ਨਾ ਉਹਨਾਂ ਦੇ ਕੰਮ ਨਾ ਤੁਹਾਡੇ ਕੰਮ।
ਹੂੰ ਕੱਲੇ ਖੰਡਰ ਹੀ ਬਣਾਉਣੇ ਆ।
ਹੁਣ ਗਰੀਬ ਬੰਦਾ ਇੱਕ ਮਕਾਨ ਬਣਾਉਣਾ ਹੋਵੇ ਤਾਂ ਉਹਦੇ ਵਾਸਤੇ ਮਟੀਰੀਅਲ ਲੈਣਾ ਹੋਵੇ, ਉਹਨੂੰ ਕੋ ਉਹਦੇ ਕੋਲ ਖਰੀਦਿਆ ਨਹੀਂ ਜਾਣ ਡਿਆ। ਕਿਉਂ?
ਇੱਕ ਕਮਰਾ ਨਹੀਂ ਪਾਇਆ ਜਾਂਦਾ ਗਰੀਬ ਤੋਂ।
ਉਹਦਾ ਕਾਰਨ ਆ ਕਾਰਨ ਹੈ ਕਿ ਵੇਸਟ ਬਹੁਤ ਹੋ ਰਿਹਾ ਮਟੀਰੀਅਲ। ਜਦੋਂ ਤੁਸੀਂ ਵਾਧੂ ਮਟੀਰੀਅਲ ਲਈ ਜਾਓਗੇ ਤਾਂ ਉਹ ਮਹਿੰਗਾ ਹੋਣਾ, ਜਦੋਂ ਉਹਨੂੰ ਘੱਟ ਖਪਤ ਆਊਗੀ ਉਹਦੀ ਤਾਂ ਉਹ ਐਟੋਮੈਟਿਕ ਹੀ ਜਿਹੜਾ ਵਾ ਮਤਲਬ ਸਸਤਾ ਹੋਊਗਾ, ਜਦੋਂ ਉਹਦੇ ਖਰੀਦਦਾਰ ਘੱਟ ਹੋਣਗੇ।
ਹੂੰ ਹੂੰ ਜੀ। ਤਾਂ ਮੈਂ ਇੱਧਰਲੇ ਪਾਸੇ ਦੀ ਕੈਮਰਾਮੈਨ ਨੂੰ ਕਹੂੰਗਾ ਬੜੇ ਧਿਆਨ ਦੇ ਨਾਲ ਆਈਏ ਆਪਾਂ, ਕਿਉਂਕਿ ਇਹ ਜਿਹੜੀ ਹਵੇਲੀ ਹੈ ਉਹ ਲਗਾਤਾਰ ਇਹਦੇ ਵਿੱਚ ਤਰੇੜਾਂ ਆ ਚੁੱਕੀਆਂ। ਇੱਧਰਲੇ ਪਾਸੇ ਕੈਮਰਾਮੈਨ ਨੂੰ ਕਹੂੰਗਾ ਸਿਰਫ ਤਸਵੀਰ ਦਿਖਾਓ ਜੇ, ਜਾਣ ਦੀ ਕੋਸ਼ਿਸ਼ ਨਾ ਕਰੋ ਜੇ, ਕਿਉਂਕਿ ਸਾਹਮਣੇ ਵਾਲੀਆਂ ਜਿਹੜੀਆਂ ਕੰਧਾਂ ਉਹ ਢਹਿ ਢੇਰੀ ਹੋ ਚੁੱਕੀਆਂ। ਬੜੇ ਧਿਆਨ ਦੇ ਨਾਲ ਜਾਵਾਂਗੇ। ਪਰ ਇੱਧਰ ਦੀ ਗੱਲ ਕਰੀਏ ਤਾਂ ਆਹ ਮੈਂ ਪਿਆਰ ਦੇ ਨਾਲ, ਸੇਫਟੀ ਦੇ ਨਾਲ ਦਿਖਾਊਂਗਾ। ਆਹ ਆਵਾਜ਼ ਸੁਣਦੇ ਹੋਵੋਗੇ ਤੁਸੀਂ, ਇਹ ਜਿਹੜੀ ਆਵਾਜ਼ ਹੈ ਲੋਹੇ ਦੀ ਆਉਂਦੀ ਹੈ। ਲੋਹਾ ਬਹੁਤ ਲੱਗਿਆ ਇੱਥੇ। ਇੱਥੇ ਸਾਹਮਣੇ ਦੇਖ ਸਕਦੇ ਹੋ ਡਿਜ਼ਾਈਨ ਪਾਇਆ ਗਿਆ, ਗਰਿੱਲਾਂ ਲਗਾਈਆਂ ਗਈਆਂ, ਪਰ ਇਹ ਹਵੇਲੀ ਹੁਣ ਇੱਕ ਖੰਡਰ ਬਣ ਕੇ ਰਹਿ ਗਈ।
ਦੇਗੀ ਆ ਉਹ ਮੇਰੇ ਲੋਹੇ, ਉਹ ਲੋਹੇ ਦੀਆਂ ਲੋਹੇ ਦੀਆਂ ਉਹ ਦੇਗੀ ਬਣੀਆਂ ਹੋਈਆਂ ਉਹ।
ਹਾਂਜੀ ਜੀ, ਬਹੁਤ ਭਾਰੀ ਹੈ ਉਹ। ਹੂੰ
ਹਾਂ ਬਿਲਕੁਲ, ਬਹੁਤ ਵਧੀਆ ਸਿਸਟਮ ਸੀ ਪਰ ਨਹੀਂ ਦੇਖਿਆ ਗਿਆ।
ਜੀ, ਕੋਈ ਸਾਂਭਣ ਵਾਲਾ ਨਹੀਂ ਇਹਨੂੰ।
ਬਿਲਕੁਲ, ਇਹ ਪੰਜਾਬ ਦਾ ਇਹ ਤਾਂ ਬਹੁਤ ਪੁਰਾਣਾ ਮਕਾਨ ਬਣਿਆ, ਜਿਹੜੀਆਂ ਹੁਣ ਨਵੀਆਂ ਵੀਹ ਤੀਹ ਸਾਲ ਚੁਸਰੀਆਂ ਮਕਾਨ ਆ, ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ।
ਹੂੰ ਜੀ, ਤਾਂ ਹੂੰ ਜੀ
ਉਹ ਵੀ ਉਹ ਵੀ ਬੇਕਾਰ ਹੋ ਜਾਣੀਆਂ ਇੱਦਾਂ ਹੀ ਕੁਛ ਸਮੇਂ, ਕਿਉਂਕਿ ਮਟੀਰੀਅਲ ਉਹਨਾਂ ਨੂੰ ਤੇ ਮਟੀਰੀਅਲ ਹੀ ਬਹੁਤ ਮਾੜਾ ਲੱਗਾ, ਇਹ ਤੇ ਮਟੀਰੀਅਲ ਹੀ ਬਹੁਤ ਪੁਰਾਣਾ ਵਧੀਆ ਲੱਗਾ।
ਜੀ
ਤੇ ਉਹ ਤਾਂ ਮੇਰੇ ਖਿਆਲ ਸੌ ਸਾਲ ਨਹੀਂ ਕੱਢਦੇ, ਉਹ ਸੌ ਸਾਲ ਨਹੀਂ, ਇਹ ਖਰਾਬ ਹੈ ਜੀ।
ਜੀ, ਤਾਂ
ਉੱਪਰ ਮੇਰੇ ਖਿਆਲ ਨਾਲ ਆਪਾਂ ਨਾ ਜਾਈਏ ਤਾਂ ਠੀਕ ਨਹੀਂ।
ਠੀਕ ਹੈ ਜੀ।
ਇਹ ਹੁਣ
ਤਾਂ ਇੱਧਰਲੇ ਪਾਸੇ ਕੈਮਰਾ ਮੈਨੂੰ ਕਹੂੰਗਾ ਦੂਰ ਤੋਂ ਹੀ ਦਿਖਾ ਦਿਓ ਜੇ
ਇਹ ਉੱਪਰ ਹਾਂ ਦੇਖ ਲਓ, ਕੋਈ ਫਾਇਦਾ ਨਹੀਂ ਉੱਪਰ ਜਾਣ ਦਾ, ਜੇ ਦੇਖਣਾ ਤੁਸੀਂ ਆ ਫਿਰ ਦੇਖ ਸਕਦੇ, ਦੇਖ ਲਓ ਫਿਰ।
ਦੇਖ ਸਕਦੇ ਆ ਜੀ।
ਠੀਕ ਹੈ।
ਚਲੋ ਤਾਂ ਤਾਂ ਮੈਂ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਉੱਪਰ ਦੀ ਤਸਵੀਰ ਦਿਖਾਈਏ ਕਾਸ਼ ਧਿਆਨ ਦੇ ਨਾਲ, ਕਿਉਂਕਿ ਰਿਸਕ ਨਹੀਂ ਲੈ ਸਕਦੇ ਕਿਸੇ ਵੀ ਚੀਜ਼ ਦਾ, ਕਿਉਂਕਿ ਇੱਥੇ ਕੰਧਾਂ ਜਿਹੜੀਆਂ ਉਹ ਟੁੱਟੀਆਂ ਨੇ, ਤਾਂ ਪੌੜੀਆਂ ਟੁੱਟੀਆਂ ਹੋਈਆਂ ਨੇ, ਜਾਨ ਦਾ ਖਤਰਾ ਵੀ ਹੋ ਸਕਦਾ। ਪਰ ਕੈਮਰਾਮੈਨ ਨੂੰ ਕਹੂੰਗਾ ਧਿਆਨ ਦੇ ਨਾਲ, ਧਿਆਨ ਦੇ ਨਾਲ, ਕਿਰਪਾ ਕਰਕੇ ਧਿਆਨ ਦੇ ਨਾਲ, ਧਿਆਨ ਦੇ ਨਾਲ, ਧਿਆਨ ਦੇ ਨਾਲ ਜਾਵਾਂਗੇ ਆਪਾਂ। ਤਾਂ ਇਸ ਵਕਤ ਮੈਂ ਬਿਲਕੁਲ ਉੱਪਰ ਆ ਚੁੱਕਿਆ, ਇਸ ਹਵੇਲੀ ਦੇ ਵਿੱਚ ਆ ਚੁੱਕਿਆ। ਤਾਂ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਆਹ ਗੁੰਮਤ ਲੱਗੇ ਹੋਏ ਨੇ। ਇੱਧਰਲੇ ਪਾਸੇ ਕੈਮਰਾਮੈਨ ਨੂੰ ਕਹੂੰਗਾ ਦਿਖਾਓ ਜੇ, ਉਹ ਜਿਹੜੇ ਸਾਹਮਣੇ ਗੁੰਮਤ ਲੱਗੇ ਹੋਏ ਨੇ, ਇਹਨਾਂ ਤੇ ਕਿਤੇ ਸਿਉਣਾ ਲੱਗਿਆ ਹੁੰਦਾ ਸੀ। ਇੱਧਰਲੇ ਪਾਸੇ ਦੀ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾਓ ਜੇ, ਉਹ ਜਿਹੜੇ ਗੁੰਮਤ ਹੈ ਉਹ ਸਿਉਣੇ ਵਾਂਗ ਚਮਕ ਰਹੇ ਨੇ, ਹੋ ਸਕਦਾ ਉਹ ਸਿਉਣਾ ਹੋਵੇ ਤੇ ਉਹਨੂੰ ਲਾਹੁਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਪਰ ਇਹ ਨਹੀਂ ਲਾਹ ਪਾਏ। ਕੁਝ ਸ਼ਰਾਰਤੀ ਅਨਸਰਾਂ ਨੇ ਸ਼ਰਾਰਤ ਜ਼ਰੂਰ ਕੀਤੀ। ਇੱਧਰਲੇ ਪਾਸੇ ਕੈਮਰਾਮੈਨ ਨੂੰ ਕਹੂੰਗਾ ਆਹ ਦਿਖਾਇਓ ਜੇ, ਇਹ ਲਾਈਟਾਂ ਦਾ ਯੋਗ ਕੀਤਾ ਗਿਆ, ਇਹ ਲਾਈਟਾਂ ਬਣਾਈ। ਕੈਮਰਾਮੈਨ ਨੂੰ ਕਹੂੰਗਾ ਇੱਥੇ ਹੀ ਰੁਕ ਜਾਓ, ਇੱਥੇ ਹੀ ਰੁਕ ਜਾਓ, ਸੇਫਟੀ ਦੇ ਨਾਲ, ਸੇਫਟੀ ਦੇ ਨਾਲ, ਸੇਫਟੀ ਤਾਂ ਸੇਫਟੀ ਪਹਿਲਾਂ। ਆ ਜਿਹੜੇ ਗੁੰਮਤ ਹੈ ਆ ਇਹ ਤੁਸੀਂ ਦੇਖ ਸਕਦੇ ਹੋ ਬੜੇ ਲੋਹੇ, ਭਾਰੀ ਲੋਹੇ ਦੇ ਨਾਲ ਬਣਾਏ ਗਏ ਆ, ਵਿੱਚ ਵੇਖ ਸਕਦੇ ਹੋ ਸਰੀਆ ਲੱਗਿਆ ਹੋਇਆ। ਪਰ ਇਹ ਹਵੇਲੀ ਦਾ ਹੁਣ ਕੋਈ ਮਾਲਕ ਨਹੀਂ ਹੈ, ਇਹ ਹਵੇਲੀ ਪੂਰੀ ਤਰ੍ਹਾਂ ਉੱਜੜ ਚੁੱਕੀ ਹੈ, ਇਹ ਹਵੇਲੀ ਇੱਕ ਖੰਡਰ ਬਣ ਕੇ ਰਹਿ ਗਈ ਹੈ। ਸਾਹਮਣੇ ਦੀਆਂ ਤਸਵੀਰਾਂ ਧਿਆਨ ਦੇ ਨਾਲ ਕੈਮਰਾ ਮੈਨੂੰ ਕਹੂੰਗਾ ਦਿਖਾਓ ਜੇ। ਇੱਧਰਲੇ ਪਾਸੇ ਜਿਹੜੇ ਤੁਸੀਂ ਨਿੱਕੇ ਨਿੱਕੇ ਲੈਂਪ ਦੇਖ ਰਹੇ ਹੋ, ਪਰਲੇ ਪਾਸੇ ਕੈਮਰਾ ਮੈਨੂੰ ਕਹੂੰਗਾ ਦਿਖਾ ਦਿਓ ਜੇ, ਉਧਰਲੇ ਪਾਸੇ ਖੱਬੇ ਹੱਥ ਦਿਖਾਇਓ ਜੇ, ਉਧਰ ਉਧਰਲੇ ਪਾਸੇ ਉਹ ਜਿਹੜੇ ਤੁਸੀਂ ਦੇਖ ਰਹੇ ਹੋ ਨਿੱਕੇ ਨਿੱਕੇ, ਇਹ ਸ਼ਾਇਦ ਲਾਈਟਾਂ ਦਾ ਲਾਈਟਾਂ ਬਣਾਈਆਂ ਗਈਆਂ ਸੀ, ਲਾਈਟਾਂ ਦਾ ਯੋਗ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਇਹ ਸਾਰਾ ਢਹਿ ਢੇਰੀ ਹੋ ਗਿਆ। ਇੱਧਰਲੇ ਪਾਸੇ ਕੈਮਰਾ ਮੈਂ ਕਹੂੰਗਾ ਬੜਾ ਸੋਹਣਾ ਪੱਥਰ ਲੱਗਿਆ ਗਿਆ। ਇਹ ਪੱਥਰ ਇਹ ਵੀ ਕਿਹਾ ਜਾ ਰਿਹਾ ਵੀ ਇਹ ਪੱਥਰ ਲਾਹੌਰ ਤੋਂ ਆਇਆ ਸੀ ਜਾਂ ਬਾਹਰੋਂ ਆਇਆ ਸੀ ਕਿਤੋਂ, ਪਰ ਇਹ ਪੱਥਰ ਦੀ ਚਮਕ ਅੱਜ ਵੀ ਓਨੀ ਹੈ। ਥੱਲੇ ਜਿਹੜਾ ਪੱਥਰ ਲੱਗਿਆ ਉਹਦੀ ਵੀ ਚਮਕ ਓਨੀ ਹੈ, ਪਰ ਇਹ ਸਭ ਕੁਝ ਹੁਣ ਢਹਿ ਢੇਰੀ ਹੁੰਦਾ ਨਜ਼ਰ ਆ ਰਿਹਾ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਖਾਲਸਾ ਜੀ ਇਹ ਦੇਖਦਿਆਂ ਨੂੰ?
ਮਹਾਰਾਜ, ਅਸੀਂ ਤੇ ਬਹੁਤ ਸਾਡੀ ਛੋਟੀ ਉਮਰ ਆ, ਇਹ ਤਾਂ ਕਾਫੀ ਲੰਮਾ ਸਮਾਂ ਸਾਡੇ ਪੜਦਾਦਾ ਦੇ ਵੇਲੇ ਦੀ ਬਣੀ, ਕੋਈ ਸੌ ਸਾਲ ਤੋਂ ਉੱਪਰ ਦਾ ਹੀ ਸਮਾਂ।
ਅੱਛਾ।
ਹਾਂ, ਇਹ ਘੱਟ ਤੋਂ ਘੱਟ ਵੀ ਹੋਊਗਾ ਤੇ ਮੇਰੇ ਖਿਆਲ ਦੇ ਨਾਲ ਇੱਕ ਸੌ ਵੀਹ ਤੀਹ ਸਾਲ ਤੋਂ ਵੀ ਸ਼ਾਇਦ ਵੱਧ ਹੀ ਹੋਵੇ, ਇੱਥੋਂ ਇੱਥੇ ਕੁ ਤੱਕ ਤੇ ਔਸਤ ਹੈ ਇਹਦੀ।
ਅੱਛਾ, ਇਹ ਇਹ ਹੈ ਕਿਹਨਾਂ ਦੀ ਸੀ? ਪਿੰਡ ਦੇ ਲੋਕ ਸੀ ਜਾਂ ਅੰਗਰੇਜ਼ਾਂ ਅੰਗਰੂਜ਼ਾਂ ਨੇ ਪਾਈ ਸੀ?
ਨਹੀਂ ਨਹੀਂ, ਇਹ ਤੇ ਹਾਕਮ ਸਿੰਘ ਤੇ ਆਪਣੇ ਹਰਨਾਮ ਸਿੰਘ ਉਹਨਾਂ ਦੀ ਸੀ ਇਹ।
ਹੂੰ।
ਪਹਿਲਵਾਨ ਸੀ ਪਿੰਡ ਦੇ ਪੁਰਾਣੇ ਬਜ਼ੁਰਗ, ਤੇ ਉਹ ਕੋ ਬਾਹਰ ਚਲੇ ਗਏ ਸੀ ਬਜ਼ੁਰਗ ਉਸ ਸਮੇਂ।
ਅੱਛਾ। ਹੂੰ।
ਫਿਰ ਉਹਨਾਂ ਪਿੰਡ ਦੇ ਆ ਕੇ ਦੱਸਿਆ ਜਦੋਂ ਵੀ ਸਾਡਾ ਉੱਧਰ ਕੁਸ਼ਤੀ ਕਰਨ ਸ਼ਾਇਦ ਗਏ ਸੀ।
ਅੱਛਾ। ਜੀ।
ਫਿਰ ਉੱਧਰ ਜਾ ਕੇ ਪਤਾ ਨਹੀਂ ਮਲਾਇਆ 'ਚ ਸ਼ਾਇਦ ਕੋਈ, ਉੱਦਾਂ ਤਾਂ ਇਹਨਾਂ ਨੂੰ ਚੀਨੀਆਂ ਵੀ ਕਹਿ ਦਿੰਦੇ ਆ, ਤੂੰ ਬਾਹਰਲੀ ਕੰਟਰੀ 'ਚ ਇਹਨਾਂ ਫਿਰ ਕੋਈ ਉੱਥੇ ਜਾ ਕੇ ਕੁਸ਼ਤੀ ਵੀ ਕੀਤੀ, ਕੋਈ ਆਪਣਾ ਕਾਰੋਬਾਰ ਵੀ ਸ਼ੁਰੂ ਕੀਤਾ।
ਹੂੰ। ਹੂੰ। ਹੂੰ।
ਉਹ ਕਾਫੀ ਮਤਲਬ ਉਹਨਾਂ ਦਾ ਉੱਧਰ ਬਿਜ਼ਨਸ ਸੀ ਅਤੇ ਉਹ ਫਿਰ ਉਹਨਾਂ ਜਦੋਂ ਉਸ ਸਮੇਂ ਆ ਕੇ ਬਜ਼ੁਰਗਾਂ ਨੂੰ ਇੱਧਰ ਦੱਸਿਆ ਵੀ ਸਾਡਾ ਕਾਰੋਬਾਰ ਬੜਾ ਉੱਧਰ ਕੰਮਕਾਰ, ਤਾਂ ਫਿਰ ਕਈ ਵਾਰੀ ਪਿੰਡ ਦੇ ਲੋਕ ਕਹਿ ਹੀ ਦਿੰਦੇ ਨੇ ਵੀ ਚਲੋ ਹੋਊਗਾ ਤਾਂ ਉੱਥੇ ਹੋਊਗਾ, ਇੱਥੇ ਸਾਨੂੰ ਕੀ ਪਤਾ ਵੀ ਤੁਹਾਡਾ ਕਿੰਨਾ।
ਅੱਛਾ। ਹੂੰ। ਹੂੰ।
ਫਿਰ ਉਹਨਾਂ ਨੇ ਇਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਜ਼ਮੀਨ ਵੀ ਖਰੀਦੀ, ਕੁਛ ਉਹਨਾਂ ਦੀ ਪਹਿਲਾਂ ਵੀ ਸ਼ਾਇਦ ਹੋ ਸਕਦੀ ਆਪਣੀ ਨਿੱਜੀ ਜ਼ਮੀਨ ਵੀ ਇੱਥੇ, ਅਤੇ ਉਹ ਉਹ ਸੌ ਕਿੱਲੇ ਤੋਂ ਉੱਪਰ ਜ਼ਮੀਨ ਸ਼ਾਇਦ ਇਹਨਾਂ ਖਰੀਦ ਕੇ ਫਿਰ ਇਹਨਾਂ ਨੇ ਇਹ ਇਹ ਨਕਸ਼ਾ ਬਾਹਰੋਂ ਲਿਆਂਦਾ, ਫਿਰ ਇੱਥੇ ਦੋ ਭੱਠੇ ਲਾ ਕੇ ਫਿਰ ਇਹਨੂੰ ਸਾਰਾ ਕੋਠੀ ਨੂੰ ਤਿਆਰ ਕਰਾਇਆ।
ਹੂੰ। ਹੂੰ। ਜੀ। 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 ਹੂੰ।
ਉਦੋਂ ਪੰਜਾਬ ਦੀ ਰਾਜਧਾਨੀ ਲਾਹੌਰ ਸੀ।
ਅੱਛਾ, ਇਹ ਹੂੰ।
ਹਾਂ, ਇਹ ਅੰਗਰੇਜ਼ ਦੇ ਵੇਲੇ ਤੋਂ, ਮਤਲਬ ਪਾਕਿਸਤਾਨ ਦੇ ਵੇਲੇ ਤੋਂ ਪਹਿਲਾਂ ਤਾਂ ਲਾਹੌਰ ਹੀ ਸੀ ਨਾ ਆਪਣੇ ਰਾਜ।
ਜੀ ਜੀ। ਜਿਵੇਂ ਹੁਣ ਭੱਠੇ ਦੀ ਗੱਲ ਕਰੀਏ, ਕਹਿੰਦੇ ਵੀ ਕੋਈ ਨਿਸ਼ਾਨੀ ਨਿਸ਼ੂਨੀ ਵੀ ਉਹਨਾਂ ਦੇ ਭੱਠੇ ਦੀ ਰਹਿ ਗਈ ਇੱਕ ਭੱਠੇ ਦੀ।
ਉਹ ਟੋਏ ਟੋਏ ਟਾਏ ਹੈਗੇ ਆ, ਮਤਲਬ ਉੱਦਾਂ ਨਹੀਂ ਪ੍ਰੋਪਰ ਨਹੀਂ ਹੈਗੀ, ਮਤਲਬ ਜਗ੍ਹਾ ਹੈਗੀ ਆ, ਉਹ ਬਾਹਰਲੇ ਬੰਨੇ ਆ ਕੁਛ ਕੁਛ ਪਰਾਂ ਪੈਲੀਆਂ 'ਚ ਉੱਥੇ, ਉਹ ਵੀ ਸ਼ਾਇਦ ਪਤਾ ਨਹੀਂ ਹੁਣ ਆਬਾਦ ਬੂਦ ਹੋ ਗਈ ਹੈ।
ਹੂੰ। ਜੀ ਜੀ, ਸ਼ੁਕਰੀਆ ਜੀ।
ਹਾਂ।
ਸਮਾਂ ਹੋ ਗਿਆ ਇਹ ਹਵੇਲੀ ਨੂੰ?
ਵੀਹ ਸਾਲ ਹੋ ਗਏ ਜੀ।
ਅੱਛਾ, ਤੁਹਾਨੂੰ ਦੇਖਦਿਆਂ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਹਾਂਜੀ। ਹਾਂਜੀ, ਵੀਹ ਸਾਲ ਹੋ ਗਏ ਮੈਨੂੰ ਆਈ ਨੂੰ ਇੱਥੇ।
ਅੱਛਾ, ਤੇ ਵੀਹਾਂ ਸਾਲਾਂ ਦੇ ਇਦਾਂ ਹੀ ਦੇਖਦੇ ਹੋ?
ਹਾਂਜੀ। ਵੀਹਾਂ ਏਦਾਂ ਹੀ ਵੇਖਦੇ ਆ।
ਹਾਂ ਮਾਤਾ ਜੀ, ਜਿਵੇਂ ਇਤਿਹਾਸਕਾਰ ਕਹਿੰਦੇ ਆ ਵੀ ਇੱਥੇ ਸੋਨਾ ਸੋਨਾ ਲੱਗਿਆ ਸੀ, ਸੋਨਾ ਸੋਨਾ ਵੀ ਲੱਗਿਆ ਹੁੰਦਾ ਸੀ?
ਹਾਂਜੀ, ਲੱਗਾ ਸੀ।
ਅੱਛਾ।
ਹਾਂਜੀ।
ਹੂੰ।
ਮੈਂ ਤਾਂ ਦੇਖਿਆ ਨਹੀਂ, ਇਹ ਪਹਿਲਾਂ ਦਾ ਲੱਗਾ ਸੀ।
ਅੱਛਾ।
ਇਹ ਤੇ ਨਸ਼ੇੜੀਆਂ ਨਸ਼ੂੜੀਆਂ ਨੇ ਹੁਣ ਤੈਨੂੰ ਪਤਾ ਲਾ ਲੂ ਲਿਆ।
ਅੱਛਾ ਅੱਛਾ, ਇਹ ਇਹ ਮਾਤਾ ਜੀ ਚ ਲੋਹਾ ਲੂਹਾ ਵੀ ਕਹਿੰਦੇ ਇੰਨਾ ਲੱਗਿਆ ਵੀ ਸ਼ਹਿਰ ਚ ਲੋਹਾ ਮੁੱਕ ਗਿਆ ਸੀ?
ਹਾਂਜੀ। ਹਾਂਜੀ, ਬਟਾਲੇ ਦਾ ਸਾਰਾ ਸਰੀਆ ਜਿਹੜਾ ਖਤਮ ਹੋ ਗਿਆ।
ਹੂੰ। ਅੱਛਾ, ਇੰਨਾ ਲੋਹਾ ਲੱਗਿਆ ਸੀ ਇਹਦੇ ਚ?
ਹਾਂਜੀ।
ਹੂੰ, ਠੀਕ ਹੈ। ਇਹ ਕਿੰਨ- ਕਿੰਨੇ ਕੁ ਏਰੀਏ ਚ ਇਮਾਰਤ ਆ ਇਹ?
ਇਹ ਪਤਾ ਨਹੀਂ ਜੇ ਮੈਨੂੰ ਕਿੰਨੇ ਚ ਬਣੀ ਜੇ।
ਹੂੰ। ਠੀਕ ਹੈ।
ਇਹ ਤੇ ਇਹਨਾਂ ਨੂੰ ਵੱਡਿਆਂ ਨੂੰ ਪਤਾ ਹੋਣਾ ਵਾ।
ਉਹ ਪੁਰਾਣੀ ਹੈ ਇਹ?
ਹਾਂਜੀ।
ਹੂੰ।
ਹੂੰ।
ਦੇਖਦੇ ਆ ਨੂੰ ਪੰਜਾਹ ਸਾਲ ਹੋ ਗਏ।
ਪੰਜਾਹ ਸਾਲ ਹੋ ਗਏ ਹਨ। ਹਾਂਜੀ ਹਾਂਜੀ।
ਇਹ ਬਾਪੂ ਜੀ ਕਿੰਨੀ ਕੁ ਪੁਰਾਣੀ ਹੋ ਸਕਦੀ ਹੈ ਇਹ?
ਇਹ ਰੱਬ ਸੌ ਸਾਲ ਦੇ ਲਾਗੇ ਛਾਗੇ ਹੋਊਗੀ।
ਹੂੰ।
ਹਾਂ, ਉੱਪਰ ਉੱਪਰ ਵੀ ਹੋ ਸਕਦੀ ਆ।
ਠੀਕ ਹੈ।
ਹਾਂਜੀ ਹਾਂਜੀ।
ਜਿਵੇਂ ਅੱਜ ਦੀ ਹਾਲਤ ਖਾਸਤਾ ਦੇਖ ਰਹੇ ਆ, ਕਹਿੰਦੇ ਵੀ ਪਹਿਲਾਂ ਇੱਥੇ ਸਿਉਣਾ ਸੂਨਾ ਵੀ ਲੱਗਿਆ ਹੁੰਦਾ ਸੀ ਗੁੰਬਦਾਂ ਤੇ।
ਹਾਂ, ਸੁਣਿਆ ਸੁਣਿਆ ਉਹਦਾ ਲੱਗਾ ਉੱਤੇ ਗੁੰਮਟਾਂ ਦੇ ਸੋਨਾ।
ਅੱਛਾ, ਸਿਉਣਾ ਲੱਗਿਆ ਹੁੰਦਾ ਸੀ।
ਹਾਂ ਹਾਂ।
ਇਹ ਇਹ ਬਾਪੂ ਜੀ ਜਿਨ੍ਹਾਂ ਨੇ ਬਣਾਈ ਹੈ, ਪਿੰਡ ਦੇ ਲੋਕ ਹੀ ਸੀ ਜਾਂ ਅੰਗਰੇਜ਼ਾਂ ਦੀ ਸੀ ਇਹ?
ਨਹੀਂ, ਪਿੰਡ ਦੇ ਪਿੰਡ ਦੇ ਜ਼ਿਮੀਂਦਾਰ।
ਅੱਛਾ, ਪਿੰਡ ਦੇ ਜ਼ਿਮੀਂਦਾਰ ਪਰਿਵਾਰ ਸੀ।
ਹਾਂ ਹਾਂ ਹਾਂਜੀ ਹਾਂਜੀ।
ਅੱਛਾ, ਉਹਨਾਂ ਨੇ ਬਣਾਈ ਸੀ।
ਹਾਂਜੀ ਹਾਂਜੀ।
ਹੂੰ, ਠੀਕ ਹੈ।
ਹਾਂਜੀ।
ਇਹ ਬਾਪੂ ਜੀ ਇਹ ਇਹ ਕਹਿੰਦੇ ਤੇ ਦੋ ਕਰੋੜ ਚਾਲੀ ਲੱਖ ਇੱਟ ਲੱਗੀ ਹੈ, ਇੰਨੀ ਕੁ ਇੱਟ ਲੱਗੀ ਸੀ?
ਇਹਦੇ ਬਾਰੇ ਤਾਂ ਸਾਨੂੰ ਨਹੀਂ ਪਤਾ ਉਦਾਂ ਲੱਗੀ ਬੜੀ ਉਦੋਂ ਭੱਠੇ ਉਹਨਾਂ ਦੇ ਦੋ ਤਿੰਨ ਹੈਗੇ ਇਹਨਾਂ ਨੇ, ਇੱਕ ਆਪਣਾ ਭੱਠਾ ਤਾਇਆ, ਇੱਕ ਦੋ ਭੱਠਿਆਂ ਦੇ ਲਾਂਬੇ ਵੀ।
ਹੂੰ। ਅੱਛਾ।
ਹਾਂ, ਤੇ ਬਟਾਲੇ ਸ਼ਹਿਰ ਜਦੋਂ ਲੋਹਾ ਵੀ ਘੱਟ ਹੀ ਸੀਗਾ, ਚਲੋ ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ ਤਾਦਾਦ, ਉਦੋਂ ਅਸੀਂ ਬਟਾਲੇ ਸ਼ਹਿਰ ਦਾ ਲੋਹਾ ਹੀ ਮੁੱਕ ਗਿਆ ਸੀਗਾ।
ਹੂੰ।
ਉਹ ਵੇਖ ਵੇਖਣ ਆਏ ਉੱਥੋਂ ਦੇ ਲਾਲੇ ਵੀ ਇਹ ਕੀ ਬਣ ਡਿਆ ਜਿੱਥੇ ਇੰਨਾ ਲੋਹਾ ਜਾਣ ਡਿਆ।
ਅੱਛਾ। ਹੂੰ। ਅੱਛਾ।
ਉਸ ਸਮੇਂ ਦੇ ਹਿਸਾਬ ਨਾਲ, ਹੁਣ ਦੇ ਹੁਣ ਦੇ ਸਮੇਂ ਦੇ ਹਿਸਾਬ ਨਾਲ ਬਟਾਲੇ 'ਚ ਲੋਹਾ ਕਿੱਥੋਂ ਮੁੱਕ ਜਾਣਾ ਇਹਨਾਂ ਹੈਗੇ।
ਉਹ ਸਮ ਹੂੰ।
ਹਾਂਜੀ ਹਾਂਜੀ ਹਾਂ।
ਜੀ।
ਹਾਂਜੀ।
ਠੀਕ ਹੈ ਜੀ, ਸ਼ੁਕਰੀਆ ਜੀ।
ਓਕੇ।